ਇੱਕ ਵਾਰ ਗੁਰੂ ਨਾਨਕ ਸਾਹਿਬ ਆਪਣੇ ਹੱਥ ਵਿੱਚ ਪੈਸਾ ਰੱਖ ਕੇ ਆਪਣੇ ਪੁੱਤਰਾਂ ਨੂੰ ਪੁੱਛਣ ਲੱਗੇ ਕਿ ਦੱਸੋ ਸਾਡੇ ਹੱਥ ਵਿੱਚ ਕੀ ਹੈ? ਤਾਂ ਪੁੱਤਰ ਕਹਿਣ ਲੱਗੇ ਕਿ ਗੁਰੂ ਸਾਹਿਬ, ਚਾਹੇ ਆਪ ਜੀ ਨੇ ਮੁੱਠੀ ਬੰਦ ਕਰ ਲਈ ਹੈ, ਪਰ ਹੈ ਤਾਂ ਇਸ ਦੇ ਵਿੱਚ ਪੈਸਾ ਹੀ। ਦੂਜੇ ਪੁੱਤਰ ਨੂੰ ਪੁੱਛਿਆ, ਉਹਨੇ ਵੀ ਇਹੀ ਜਵਾਬ ਦਿੱਤਾ। ਜਦ ਸੰਗਤਾਂ ਨੂੰ ਪੁੱਛਿਆ ਗਿਆ ਤੇ ਸੰਗਤਾਂ ਨੇ ਵੀ ਇਹੀ ਜਵਾਬ ਦਿੱਤਾ। ਤੇ ਫਿਰ ਅਖੀਰ ਵਿੱਚ ਗੁਰੂ ਸਾਹਿਬ ਨੇ ਭਾਈ ਲਹਿਣਾ ਜੀ ਨੂੰ ਪੁੱਛਿਆ ਕਿ ਦੱਸੋ ਸਾਡੇ ਹੱਥ ਵਿੱਚ ਕੀ ਹੈ? ਭਾਈ ਲਹਿਣਾ ਜੀ ਕਹਿਣ ਲੱਗੇ ਕਿ ਮੇਰੀ ਸੁਰਤ ਐਡੀ ਉੱਚੀ ਨਹੀਂ ਕਿ ਮੈਂ ਦੱਸ ਸਕਾਂ ਕਿ ਗੁਰੂ ਨਾਨਕ ਦੇ ਹੱਥ ਵਿੱਚ ਕੀ ਹੈ। ਤਾਂ ਗੁਰੂ ਨਾਨਕ ਸਾਹਿਬ ਨੇ ਕਿਹਾ ਕਿ ਪਰ ਇਹ ਸਭ ਤਾਂ ਕਹਿ ਰਹੇ ਨੇ ਕਿ ਮੇਰੇ ਹੱਥ ਵਿੱਚ ਪੈਸਾ ਹੈ। ਤਾਂ ਭਾਈ ਲਹਿਣਾ ਜੀ ਕਹਿਣ ਲੱਗੇ ਕਿ ਇਹਨਾਂ ਸਾਰਿਆਂ ਨੂੰ ਤੁਹਾਡੇ ਹੱਥ ਵਿੱਚ ਪੈਸਾ ਨਜ਼ਰ ਆਉਂਦਾ ਹੈ। ਤਾਂ ਗੁਰੂ ਸਾਹਿਬ ਕਹਿਣ ਲੱਗੇ ਕਿ ਫਿਰ ਤੈਨੂੰ ਕੀ ਨਜ਼ਰ ਆਉਂਦਾ ਹੈ? ਭਾਈ ਲਹਿਣਾ ਜੀ ਕਹਿਣ ਲੱਗੇ ਕਿ ਗੁਰੂ ਸਾਹਿਬ ਜੀ, ਮੈਂ ਇਹ ਦੱਸਣ ਵਿੱਚ ਅਸਮਰਥ ਹਾਂ। ਜਦੋਂ ਗੁਰੂ ਸਾਹਿਬ ਜੀ ਨੇ ਜ਼ੋਰ ਪਾ ਕੇ ਪੁੱਛਿਆ ਤਾਂ ਆਪ ਜੀ ਵੈਰਾਗ ਵਿੱਚ ਚਲੇ ਗਏ ਤੇ ਕਹਿਣ ਲੱਗੇ, ਆਪ ਜੀ ਦੇ ਹੱਥ ਵਿੱਚ ਜਪ ਹੈ, ਤਪ ਹੈ, ਯੋਗ ਹੈ, ਸੰਯੋਗ ਹੈ। ਬੋਲਦੇ ਬੋਲਦੇ ਇੱਥੋਂ ਤੱਕ ਕਹਿ ਦਿੱਤਾ ਕਿ ਰੱਬ ਦੇ ਘਰ ਵਿੱਚੋਂ ਧੱਕਿਆਂ ਨੂੰ ਵੀ ਥਾਂ ਦਿਵਾਉਣ ਦੀ ਤਾਕਤ ਆਪ ਜੀ ਦੇ ਹੱਥ ਵਿੱਚ ਹੈ।